ਬਿਲਕੁਲ ਤੁਹੇ ਤੁਸੀਂ ਦੇਖਿਆ ਹੋਣਾ ਜਦੋਂ ਉਹਦੀ ਅੰਤਮ ਅਰਦਾਸ ਹੋਈ ਸੀ ਕਿ ਲਾਸਟ ਟਾਈਮ ਉੱਤੇ ਦਸ਼ਮਦੀ ਮਾਂ ਵੱਲੋਂ ਕਿੱਥੇ ਵੀ ਅੰਤਮ ਅਰਦਾਸ ਤੇ ਪ੍ਰਮਾਤਮਾ ਦੇ ਚਰਨਾਂ ਕਿਨਾਰ ਬਖਸ਼ਣ ਦੀ ਕੀਤੀ ਗਈ ਸੀ ਤੇ ਨਾਲ ਇਹ ਵੀ ਸੰਗਤ ਨੂੰ ਬੇਨਤੀ ਕਰੀ ਸੀ ਕਿ ਸ਼ੁਭਦੀ ਮਾਤਾ ਨੂੰ ਵੀ ਵਾਤਾਵਰਨ ਨੂੰ ਬਚਾਉਣਾ ਵੀ ਓਨਾ ਹੀ ਜ਼ਰੂਰੀ ਆ ਅਸੀਂ ਆਪਣੀਆਂ ਅਗਲੀਆਂ ਨਸਲਾਂ ਨੂੰ ਸੇਫ ਤਾਂ ਹੀ ਰੱਖ ਸਕਦੇ ਹਾਂ ਤੁਸੀਂ ਦੇਖ ਰਹੇ 47 48 ਦੀ ਕਿਤਾਬ ਮੰਨ ਜਾ ਰਿਹਾ ਹੈ ਅਜੇ ਅਸੀਂ ਵਾਤਾਵਰਨ ਬਚਾਵਾਂਗੇ ਵਾਤਾਵਰਨ ਬਚੂਗਾ ਪੌਦਿਆਂ ਦੇ ਨਾਲ ਤਾਂ ਪੌਦਿਆਂ ਦੇ ਇਸ ਅੱਜ ਦੇ ਲੰਗਰ ਦੇ ਵਿੱਚ ਸਰਦਾਰ ਹਰਦਿਆਲ ਸਿੰਘ ਫਰਸਟ ਅਫਸਰ ਨੇ ਵੀ ਇਹਦੇ ਨਾਲ ਖੜੇ ਨੇ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇਹ ਅੱਗੇ ਪਿੱਛੇ ਵੀ ਅੱਜ ਤੱਕ ਜਰੂਰ ਦੇਣਾ ਹੈ ਜਾਣਨ ਤੋਂ ਇਲਾਵਾ ਵੀ ਗੁਰਦਾਨ ਦੀ ਸੇਵਾ ਜਿਹੜੀ ਉਹ ਕਰਦੇ ਰਹਿੰਦੇ ਨੇ ਪ੍ਰਮਾਤਮਾ ਇਹਨਾਂ ਨੂੰ ਤੰਨਸ ਦੇਵੇ ਤਾਂ ਬੜਾ ਵੱਡਾ ਯੋਗਦਾਨ ਹੈ ਇਹ ਤਾਂ ਅੱਜ ਵੀ ਦੇਖੋ ਜਿਹੜਾ ਆਪਾਂ ਮੀਟਾਂ ਦਾ ਗੱਲ ਕਰਨ ਦਾ ਇਹਨਾਂ ਦੇ ਉਦਮ ਤੋਂ ਲਾਪਤਾ ਕੀ ਤੋਂ ਹੁੰਦੇ ਜਿਹੜਾ ਕਮ ਆਮ ਸਮਾਜ ਸੇਵੀ ਕਰ ਰਿਹਾ ਲੱਗਦਾ ਵੀ ਸਰਕਾਰਾਂ ਨੂੰ ਕਰਨੇ ਚਾਹੀਦੇ ਆ ਮਾਲਵਾ ਬੈਲਟ ਦੇ ਵਿੱਚ ਕੈਂਸਰ ਲਗਾ ਕੇ ਵਧ ਰਿਹਾ ਹੋਰ ਬੁਲਾਰਾ ਪੁਲੀਤਾ ਜੀ ਇੱਕ ਦੂਜੇ ਤੇ ਛਿੱਕਰ ਸਿੱਟਣ ਤੋਂ ਇਲਾਵਾ ਇੱਕ ਦੂਜੇ ਦਾ ਕਰੈਕਟਰ ਸੈਸਫੀਕੇਸ਼ਨ ਕਰਨ ਤੋਂ ਇਲਾਵਾ ਹੋਰ ਕੋਈ ਕੰਮ ਹੀ ਨਹੀਂ ਰਿਹਾ ਇੱਕ ਦੂਜੇ ਨੂੰ ਮਾਰਾ ਕਹਿਣ ਦੇ ਨਾਲ ਤਾਂ ਕੰਮ ਨਹੀਂ ਹੋਣੇ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ ਸਾਡਾ ਜਿਹੜਾ ਵਾਟਰ ਲੈਵਲ ਹੈ ਅੱਧਾ ਪੰਜਾਬ ਸਾਡਾ ਡਾਰਕ ਜ਼ੋਨ ਦੇ ਵਿੱਚ ਆ ਚੁੱਕਿਆ ਹੈ ਤੁਹਾਨੂੰ ਪਹਿਲਾਂ ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ 20 ਸਾਲਾਂ ਤੱਕ ਸਾਡਾ ਅਫਰੀਕਾ ਦੀ ਰਾਜਧਾਨੀ ਵਰਗਾ ਹਾਲ ਪੰਜਾਬ ਦਾ ਹੋ ਜਾਣਾ ਜੇ ਅਸੀਂ ਨਾ ਇਰੇ ਖੇਤਾਂ ਦੇ ਵਿੱਚ ਝੀਲਾਂ ਛੋਟੇ-ਛੋਟੇ ਤਲਾਬ ਬਣਾਉਣੇ ਪੈਣਗੇ بارش ਦੇ ਪਾਣੀ ਦੀ ਸੰਭਾਲ ਕਰਨੀ ਪਊਗੀ ਇਹਦੇ ਉਦੋਂ ਵੱਜੋ ਮੇਰੇ ਪਰਿਵਾਰ ਵੱਲੋਂ ਅਸੀਂ ਇਹ ਕੰਮ ਨੂੰ ਸ਼ੁਰੂ ਕਰ ਦਿੱਤੇ ਆ ਇੱਕ ਛੋਟੀ ਝੀਲ ਖੇਤ ਵੀ ਬਣਾਈ ਹੈ ਔਰ ਆਰਗੈਨਿਕ ਖਾਣੇ ਪਾਸੇ ਵੀ ਗੋਚਰ ਕਿੱਲੇ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਪ੍ਰਮਾਤਮਾ ਉਦਮ ਦੇਵੇ ਤਾਂ ਆਪਾਂ ਹੋਰ ਲੋਕਾਂ ਦੇ ਲਈ ਵੀ ਰੋਡ ਮਾਡਲ ਬਣਨ ਦੀ ਕੋਸ਼ਿਸ਼ ਕਰ ਰਹੇ ਆ ਉਹ ਵੀ ਇਸ ਰਸਤੇ ਤੁਰਨ ਬਿਨਾਂ ਰੇਸ਼ ਬ੍ਰੇਕ ਤੋਂ ਜਿਹੜੀ ਆਰਗੈਨਿਕਤਾ ਦੀ ਪਛਾਣ ਕਰਨੀ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ ਅਸੀਂ ਕੀ ਖਾਂਦੇ ਆ ਕਿਉਂਕਿ ਜਿਹੜੀ ਕੈਂਸਰ ਦੀ ਬਿਮਾਰੀ ਹੈ ਸਾਨੂੰ ਮੈਂ ਦੱਸਾਂ ਕਿ ਜਦੋਂ ਬੱਜੂਆਣੇ ਦੀ ਇੱਕ ਲੜਕੀ ਆਈ ਹੈ ਫੁਕਰੀ ਖਾਣ ਕਰਕੇ ਉਹਦੀ ਜਿਹੜੀ ਉਹਨੂੰ ਕੈਂਸਰ ਪਲੱਸ ਆ ਗਿਆ ਤਾਂ ਸਾਨੂੰ ਇਹ ਵੀ ਦੇਖਣਾ ਪਊ ਅਸੀਂ ਕੀ ਖਾਣਾ ਹੈ ਕੀ ਪੀਣਾ ਹੈ ਇੱਕ ਇਹਦੀ ਇਹਦੀ ਚੋਇਸ ਕਰਨੀ ਇਹਨੂੰ ਇਹਦੀ ਸਿਲੈਕਸ਼ਨ ਕਰਨੀ ਵੀ ਸਾਡੇ ਜੀ ਉੱਲੀ ਪੂਰੀ ਹੈ ਜਿੰਨਾ ਕਿ ਬਿਮਾਰੀ ਤੋਂ ਬਚ ਲਈ ਮੈਡੀਸਿਨ ਕੰਮ ਕਰਦੀ ਹੈ ਪਰ ਇਹ ਜੋ ਉਸ ਤੋਂ ਵੀ ਜ਼ਿਆਦਾ ਕੰਮ ਕਰਦੀ ਹੈ ਕਿ ਜਿਵੇਂ ਦੇਖ ਲਓ ਪੰਜਾਬੀਆਂ ਦੀ ਕਰਦਾਰ ਤੁਸੀਂ ਬੜੀ ਕੀਤੀ ਜਾਂਦੀ ਹੈ ਪਹਿਲਾਂ ਸਿੱਧੂ ਦੇ بڑا ਇਲਜ਼ਾਮ ਲਗਾਏ ਗਏ ਸੀ ਅੱਤਵਾਦੀ ਹੋਰ ਹੁਣ ਪੰਜਾਬੀਆਂ ਨੂੰ ਕੰਗਣਾ ਰਣਾਉਦਾ ਜਾਣਾ ਹੈ ਇਹ ਪੱਖਵਾਦੀ ਨੇ ਅੱਤਵਾਦੀ ਕਿਵੇਂ ਦੇ ਦੋ ਇਹ ਜੋ ਬਿਆਨਬਾਜ਼ੀ ਨੂੰ ਕਿਵੇਂ ਕਿਵੇਂ ਬੇਖਦਮ ਹੈ ਤਾਂ ਇਹਦਾ ਸੰਤਾਪ ਹੀ ਭੋਗ ਰਹੇ ਆ ਮੇਰੇ ਪਰਿਵਾਰ ਦੇ ਨਾਲ ਤਾਂ ਇਹ ਚੀਜ਼ ਵਾਪਰੀ ਚੁੱਕੀ ਆ ਸਾਰੀ ਮੈਂ ਜਿਹੜੀ ਹੁਣ ਮੇਰੀ ਇੰਟਰਵਿਊ ਨੂੰ ਸ਼ੇਰ ਤੋਂ ਦੁਆਰਾ ਗੋਲਦੀਏ ਵਿਰਾਡ ਦੇ ਦੁਆਰਾ ਉਹਨੂੰ ਮੇਰਾ ਕੰਟਰੀ ਕੀਤਾ ਗਿਆ ਉਸ ਗੱਲ ਦੇ ਉੱਤੇ ਵੀ ਜਵਾਬ ਦਿੱਤਾ ਗਿਆ ਮੈਨੂੰ ਤਾਂ ਉਹ ਵੀ ਸਾਰੀਆਂ ਇਹ ਗੱਲਾਂ ਝਲਕਦੀਆਂ ਨੇ ਮੈਂ ਉਹੀ ਗੱਲਾਂ ਕਰੀਆਂ ਨੇ ਇਹਨਾਂ ਨੇ ਸਾੰਦੇ ਤਾਂ ਮੱਥੇ ਤੇ ਲਿਖਤਾ ਬਾਕੀ ਬੇਸ਼ੱਕ ਸਾਡਾ ਕਿਰਦਾਰ ਦੇਸ਼ ਪ੍ਰਤੀ ਰਿਹਾ ਹੋਵੇ ਮੈਂ ਸਾਬਕਾ ਫੌਜੀ ਰਿਹਾ ਹੋਵਾਂ ਉਹ ਗੱਲਾਂ ਤਾਂ ਨਜ਼ਰੰਦਾਜ਼ ਹੀ ਕਰਤੀਆਂ ਹੁਣ ਮੈਂ ਕੱਲ ਵੀ ਪੱਤਰਕਾਰਾਂ ਨੂੰ ਤੁਹਾਡੇ ਪੇਸ਼ੇ ਦੇ ਜਿਹੜੇ ਕੁਝ ਬੰਦੇ ਨੇ ਮੈਂ ਉਹਨੂੰ ਕਿਹਾ ਮੈਂ ਕਿਹਾ ਭਾਈ ਪੱਤਰਕਾਰਤਾ ਤੁਹਾਡਾ ਪੇਛਾ ਹੈ ਜੰਮ ਜੰਮ ਕੇ ਕਰੋ ਸਾਨੂੰ ਕੋਈ ਤੁਹਾਡੀ ਪੱਤਰਕਾਰਤਾ ਕੋ ਪ੍ਰੋਬਲਮ ਨਹੀਂ ਹੈ ਤਾਂ ਤੂੰ ਜਦੋਂ ਤੁਸੀਂ ਪੇੜ ਚੱਲਦੇ ਹੋ ਨਾ ਉਦੋਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਵਹਿਸੋ ਹੁੰਦਾ ਲੋਕ ਕਿ ਤੁਹਾਡੀਆਂ ਮੈਂ 6-7 ਜਰਨਲਿਸਟਾਂ ਨੂੰ ਦੇਖ ਰਿਹਾ ਹਾਂ ਕਿ ਉਹ ਰੋਪੇ ਇਕੱਲੀ ਮੇਰੇ ਸਿੱਧੂ ਪਰਵਾਰਤੀ ਬਣਾ ਰਹੇ ਨੇ ਮੂਸੇਆ ਤਾਂ ਫੈਕਟਰ ਖਤਮ ਹੋ ਗਿਆ ਜੀ ਮੂਸੇਲ ਦਾ ਫੈਕਟਰ ਫਰਾਨਾ ਹੋ ਗਿਆ ਆ ਬਿਨਾਂ ਫੈਕਟਰ ਤੋਂ ਲੋਕ ਖੜੇ ਨੇ ਸਵੇਰ ਦਾ ਹਜ਼ਾਰਾਂ ਕੇ ਇੱਕ ਸ਼ਾਮ ਤੱਕ ਘਰੇ ਆਊਗਾ ਉਹ ਬਿਨ ਉਹ ਬਿਨਾਂ ਫੈਕਟਰ ਤੋਂ ਹੀ ਆਈ ਜਾਂਦਾ ਕਿ بڑے ਲੋਕਾਂ ਦੇ ਚੰਨ ਬੜੇ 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 ਵੱਡੇ ਵੱਡੇ ਲੀਡਰ ਹੋਏ ਨੇ ਪੰਜ ਦੋ ਦੋ ਤਿੰਨ ਵਾਲੀ ਦੇ ਮੁੱਖ ਮੰਤਰੀ ਵੀ ਹੋਏ ਨੇ ਕਦੇ ਕਿਸੇ ਦੇ ਘਰੇ ਕੋਈ ਬੱਚਾ ਦੇਖਿਆ ਖੜਾ ਦੱਸੋ ਸੂਦੂ ਮੁਸਾਲੇ ਦਾ ਜਿਹੜਾ ਪਿਆਰ ਹੈ ਉਹਦਾ ਅਸਰ ਸਮਾਜ ਦੇ ਉੱਤੇ ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨਹੀਂ ਕਰ ਇਸ ਕਾਲ ਦੇ ਵਿੱਚ ਸਾਰਿਆਂ ਨੇ ਨਹੀਂ ਕਹਿੰਦਾ ਆਪ ਕਰਨਾ ਪਰ ਵਿੱਚ ਕੁਝ ਹੈਗੇ ਨੇ ਉਹਨਾਂ ਨੂੰ ਆਪ ਵਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀਏ ਵੀ ਦੇਖੋ ਅਸੀਂ ਤਾਂ ਹਾਸ਼ੀਰ ਉੱਤੇ ਪਹਿਲੀ ਪੁੱਛੇ ਹੋਏ ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕੀ ਕਰਦੇ ਹੋ ਠੀਕ ਹੈ ਇੱਕ ਨੂੰ ਤੁਸੀਂ ਨਾਰ ਦਿੱਤਾ ਹੈ ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਘਟਾ ਦਿੱਤੇ ਨੇ ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਨਹੀਂ ਜਦੋਂ ਆਪ ਨੂੰ ਪਾਲਾਂਗੇ ਕਿਵੇਂ ਕਰਦੇ ਤਾਂ ਇਹ ਪੂਰੀ ਨਫਰਤ ਨਹੀਂ ਹੈ ਤਾਂ ਹੋਰ ਕੀ ਹੈ ਇਹ ਮੈਂ ਸਰਕਾਰਾਂ ਤੋਂ ਇਹੀ ਉਮੀਦ ਕਰਦਾ ਖਾਸ ਕਰਕੇ ਸੈਂਟਰ ਗਵਰਨਮੈਂਟ ਤੋਂ ਕਿ ਇੱਕ ਥੱਪੜ ਵੱਜਿਆ ਉਹਦੀ ਗੂੰਜ ਪੈ ਗਈ ਪੂਰੇ ਭਾਰਤਵਾਰਸ਼ ਦੇ ਵਿੱਚ ਯਾਰ ਇੱਕ ਕੁੜੀ ਤਲਵਾਰ ਦੇ ਨਾਲ ਵੱਢਤੀ ਮਹਾਲੀ ਕਿਸ ਨੇ ਉਹਦਾ ਜ਼ਿਕਰ ਆਇਆ ਇਹਨੇ ਬੇਰਹਿਮੀ ਦੇ ਨਾਲ ਉਸ ਬੱਚੀ ਦਾ ਕਤਲ ਕਰਤਾ ਯਾਰ ਕੋਈ ਕਤਲ ਦੀ ਦਾ ਕੋਈ ਮਰ ਸਜਾਈ ਨਹੀਂ ਰਹੀ ਪੰਜਾਬ ਦੇ ਵਿੱਚ ਕੋਈ ਡਰੀ ਨਹੀਂ ਹੈਗਾ ਕਤਲ ਕਰਨ ਦਾ ਤਾਂ ਕੋਈ ਗੋਲੀ ਨਾਲ ਕਰੇ ਤੀ ਤਲਵਾਰ ਨਾਲ ਵੱਢ ਕੇ ਕਰੇ ਲਾਜਾੜਾੜ ਦੀ ਹਾਲਤ ਕਿੱਥੇ ਪਹੁੰਚ ਗਈ ਸਾਡੇ ਪੰਜਾਬ ਦੀ ਕਦੇ ਤੁਸੀਂ ਕਿ 3-4 ਸਾਲ ਤਾਂ ਮੈਂ ਲਗਾਤਾਰ ਕਤਲ ਦੇ ਮਰਨ ਤੋਂ 2 ਸਾਲ ਤੋਂ ਤਾਂ ਮੈਂ ਬਿਲਕੁਲ ਦਿਨ ਰਾਤ ਇਨਵੋਲਮੈਂਟ ਹਸਕਲ ਦੇ ਵਿੱਚ ਕਿਸੇ ਵੀ ਇੱਕ ਗੈਂਗਸਟਰ ਨੂੰ ਪੰਜਾਬ ਚ ਕਦੇ ਸਜ਼ਾ ਹੋਈ ਦੇਖੀ ਹੈ ਕਿਸੇ ਵੀ ਇੱਕ ਗੈਂਗਸਟਰ ਨੂੰ ਕਿਸੇ ਵੀ ਮਰਜੀ ਕੇਸ ਦੇ ਵਿੱਚ ਲਾ ਲਓ ਤਾਂ ਇਹਦਾ ਮਤਲਬ ਕਤਲ ਦੀ ਫਰੋਤੀਆਂ ਦੀ ਕਾਨੂੰਨ ਨੂੰ ਹੱਥ ਤੇ ਲੈਣ ਦੀ ਕੋਗਨਾ ਹੀ ਨਹੀਂ ਹੈ ਜਿਸੇ ਕਰਕੇ ਲੋਕ ਪੈਸਾ ਕਮਾਰੇ ਖੂਦ ਉਹ ਸਾਡੇ ਬਾਹਰ ਬਲੋ ਕੀ ਅੱਜ ਅਪੀਲ ਕਰਨਾ ਚਾਹਣਗੇ ਸਿੱਧੂ ਦੇ ਪ੍ਰਸ਼ੰਸ ਕਰਨ ਇਹ ਹੀ ਫੀਲ ਕਰਨਾ ਵੀ ਅਸੀਂ ਸਰਕਾਰਾਂ ਤੇ ਬਹੁਤੀ ਉਮੀਦ ਨਾ ਲਾ ਕੇ ਅਸੀਂ ਖੁਦ ਆਪ ਖੜੇ ਹੋ ਜੀਏ ਅਸੀਂ ਛੋਟੇ ਲੈਵਲ ਤੋਂ ਸਹੀ ਆਪਣੇ ਪਰਿਵਾਰ ਲੈਵਲ ਤੋਂ ਸਹੀ ਅਸੀਂ ਵਾਤਾਵਰਨ ਨੂੰ ਪਾਣੀ ਨੂੰ ਤੇ ਜਿਹੜਾ ਹੈ ਕੈਂਸਰ ਦੀ ਅਵੇਰਨੈਸ ਨੂੰ ਫੈਲਾਉਣ ਦੀ ਕੋਸ਼ਿਸ਼ ਕਰੀਏ ਕੈਂਸਰ ਕੋਈ ਬਿਮਾਰੀ ਨਹੀਂ ਹੈ ਇਹਦਾ ਕੇਵਲ ਤੇ ਕੇਵਲ ਪਰਹੇਜ ਹੈ ਖਾਣ ਪੀਣ ਦਾ ਪਰਹੇਜ ਹੈ ਇੱਕ ਜ਼ਿੰਦਗੀ ਨੂੰ ਡਿਸਪਲਿਨ ਦੇ ਵਿੱਚ ਰਹਿ ਕੇ ਜਿਉਣ ਦੀ ਕਲਾ ਆਪ ਵੀ ਸਿੱਖੀਏ ਤੇ ਆਪਣੇ ਛੋਟੇ ਵੱਡੇ ਨੂੰ ਉਹੋਰ ਦੀ ਸਿੱਖੀਏ ਠੀਕ